ਜੀ, ਬਿਲਕੁਲ ਆਰਾਮ ਦੇ ਨਾਲ। ਇੱਕ ਵਾਰ ਰੋਕ ਲਓ ਜੀ, ਵਾਕ ਕਰਾਓ, ਘੋੜੇ ਨੂੰ ਤੋਰੋ ਆਰਾਮ ਦੇ ਨਾਲ। ਵਾਕ ਕਰਾਓ ਜੀ, ਵਾਕ। ਤੋਰੋ ਜੀ ਆਰਾਮ ਦੇ ਨਾਲ। ਸੋ ਜਿੰਨੇ ਘੋੜੇ ਨੂੰ ਫਿੱਟ ਚਾਹੀਦਾ, ਓਨਾ ਹੈਂਡਲਰ ਵੀ ਫਿੱਟ ਚਾਹੀਦਾ। ਘੋੜੇ ਨੇ ਫਿੱਟ ਆਪੋ ਆਪਣੇ। ਖੂਬਸੂਰਤ ਵਛੇਰਾ ਘੋੜਾ। ਸੋ ਘੋੜਿਆਂ ਦਾ ਰਿੰਗ ਸਟਾਰਟ ਹੋ ਚੁੱਕਿਆ ਜੀ। ਸਾਡੇ ਜੱਜ ਸਾਹਿਬਾਨ। ਬਾਈ ਜੀ। ਤੇ ਤੀਜਾ ਦਿਲ ਇਹ ਮਾਲਕ ਦੇ ਅੰਦਰ ਬਣਾਉਂਦੇ ਆ, ਆਪਦੀ ਜਗ੍ਹਾ ਬਣਾਉਂਦੇ ਆ ਮਾਲਕ ਦੇ ਦਿਲ ਦੇ ਵਿੱਚ। ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿੰਨੀ ਸਫਾਈ ਇਹਨਾਂ ਨੁਕਰੇ ਘੋੜਿਆਂ ਦੀ, ਆਪਾਂ ਚਿੱਟੇ ਕੱਪੜੇ ਪਾ ਲਈਏ, ਆਪਾਂ ਤੋਂ ਨਹੀਂ ਸਫਾਈ ਰਹਿੰਦੀ। ਪਰ ਤੁਸੀਂ ਇਹਨਾਂ ਦੀ ਬਰੀਡਰਸ ਦੀ, ਹਾਰਸ ਲਵਰਸ ਦੀ ਮਿਹਨਤ ਦੇਖੋ ਕਿ ਕਿੰਨੀ ਸਾਂਭ ਸੰਭਾਲ ਕਰਦੇ ਆ। ਸਾਂਭ ਸੰਭਾਲ ਦੇ ਨਾਲ ਨਾਲ ਜਿਗਰਾ ਵੀ ਵੱਡਾ ਹੋਣਾ ਚਾਹੀਦਾ। ਤੁਸੀਂ ਸਾਹਮਣੇ ਦੇਖ ਰਹੇ ਵੀ ਦੋ ਪੈਰਾਂ ਤੇ ਘੋੜਾ ਪਰਫਾਰਮ ਕਰਦਾ, ਉਹਦਾ ਅਗਰੈਸ਼ਨ ਦਿਖਾਉਂਦਾ। ਬਹੁਤ ਖੂਬੀਆਂ ਘੋੜੇ ਦੀਆਂ ਤੇ ਇਨਸਾਨ ਦੀਆਂ ਆਪਸ ਦੇ ਵਿੱਚ ਮੈਚ ਕਰਦੀਆਂ ਨੇ। ਸੋ ਆਪਾਂ ਜੇ ਕਿਸੇ ਬੰਦੇ ਦੀ ਪ੍ਰਸ਼ੰਸਾ